ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਆਪਾਂ ਝੋਨੇ ਦੀ ਘੱਟ ਸਮੇਂ ਵਾਲੀ ਕਿਸਮ ਪੀ ਆਰ 126, ਜਿਹਦੇ ਵਿੱਚ ਖਾਸ ਤੌਰ 'ਤੇ 3 ਨੁਕਤੇ ਆਪਾਂ ਨੂੰ ਜ਼ਰੂਰ ਫੋਲੋ ਕਰਨੇ ਚਾਹੀਦੇ ਆ, ਜਿਹੜੇ ਹੈਗੇ ਆ ਬਿਨਾਂ ਖਰਚੇ ਵਾਲੇ ਨੁਕਤੇ, ਮੈਨੇਜਮੈਂਟ ਆਪਾਂ ਕਹਿ ਸਕਦੇ ਹਾਂ, ਕਿਉਂਕਿ ਫਸਲ ਦੇ ਝਾੜ ਦੇ ਵਿੱਚ ਲਵਾਈ ਦਾ, ਬਿਜਾਈ ਦਾ ਸਮਾਂ, ਉਹਦੇ ਵਿੱਚ ਬੀਜ ਦੀ ਮਾਤਰਾ ਅਤੇ ਉਹ ਤੋਂ ਬਾਅਦ ਖਾਦਾਂ ਆ ਗਈਆਂ, ਸਪਰੇਆਂ ਆ ਗਈਆਂ, ਕੀੜੇ ਮਕੌੜੇ ਬਿਮਾਰੀ ਤੋਂ ਸੁਰੱਖਿਆ ਆ ਗਈ, ਕੁਦਰਤ ਜਿਹੜਾ ਮੌਸਮ ਆ ਗਿਆ ਉਹਦਾ ਵੀ ਵੱਡਾ ਰੋਲ ਹੁੰਦਾ। ਪਰ ਕਿਉਂ ਜੋ ਇਸ ਵਾਰ ਵੀ ਪਿਛਲੀ ਵਾਰ ਦੀ ਤਰ੍ਹਾਂ ਪੀ ਆਰ 126 ਕਾਫੀ ਵੱਡੇ ਰਕਬੇ 'ਚ ਲੱਗਣ ਜਾ ਰਿਹਾ, ਸੋ ਮੈਨੂੰ ਜਿਹੜਾ ਇਸ ਤਰ੍ਹਾਂ ਲੱਗਿਆ ਕਿ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਆਪਣੇ ਧਿਆਨ 'ਚ ਨੁਕਤੇ ਹੋਣ ਪਹਿਲਾਂ, ਕਿਉਂਕਿ ਮੌਕੇ 'ਤੇ ਤਾਂ ਫਿਰ ਪਲੈਨਿੰਗ ਨਹੀਂ ਬਣ ਸਕਦੀ, ਪਹਿਲਾਂ ਆਪਣੇ ਦਿਮਾਗ 'ਚ ਪਲੈਨਿੰਗ ਹੋਣੀ ਚਾਹੀਦੀ ਹੈ। ਝਾੜ ਵਾਲੇ ਪਾਸਿਓਂ ਜਿਹੜਾ ਹੈਗਾ ਕੋਈ ਕਮੀ ਨਹੀਂ ਹੈ, ਪੀ ਆਰ 126 ਬੈਸਟ ਵੈਰਾਈਟੀ ਰਹੀ ਆ। ਹੋਰ ਕਿਸਮਾਂ ਵੀ ਵਧੀਆ ਲੱਗਣਗੀਆਂ, ਪੀ ਆਰ ਕਿਸਮਾਂ ਬਹੁਤ ਵਧੀਆ ਨੇ। ਪੀ ਆਰ 126 ਇਹ ਆ ਕਿ ਘੱਟ ਸਮਾਂ, ਘੱਟ ਖਰਚਾ, ਪਰਾਲੀ ਘੱਟ, ਝਾੜ ਬਹੁਤ ਵਧੀਆ ਅਤੇ ਪਾਣੀ ਦੀ ਬੱਚਤ ਅਤੇ ਕਣਕ ਦੇ ਬੀਜਣ ਦੇ ਵਿੱਚ ਕੋਈ ਸਮੱਸਿਆ ਨਹੀਂ ਹੁੰਦੀ, ਪਰਾਲੀ ਖੇਤ 'ਚ ਸਾਂਭ ਕੇ ਖਰਚਾ ਘੱਟ ਹੁੰਦਾ, ਤਾਂ ਹੋਰ ਆਪਾਂ ਨੂੰ ਕੀ ਚਾਹੀਦਾ? ਜਾਂ ਘੱਟ ਖਰਚੇ ਦੇ ਵਿੱਚ ਘੱਟ ਸਮੇਂ 'ਚ ਆਪਾਂ ਨੂੰ ਚੰਗਾ ਝਾੜ ਮਿਲਦਾ। ਅਤੇ ਸਿੱਧੀ ਬਿਜਾਈ ਵੀ ਤੁਸੀਂ ਕਰ ਸਕਦੇ ਆ। ਸਿੱਧੀ ਬਿਜਾਈ ਵੀ ਜਿਹੜੀ ਕਿਸਾਨ ਵੀਰੋ ਜੂਨ ਦੇ ਵਿੱਚ ਹੀ ਹੁੰਦੀ ਹੈ ਇਹਦੀ, ਜਿਹੜੀ ਐਂਡ ਮਈ ਤੋਂ ਆਪਾਂ ਜੂਨ ਦੇ ਪਹਿਲੇ ਪੰਦਰਵਾੜੇ ਚਲਾ ਲਈਏ। ਅਤੇ ਜਿਹੜੀ ਪਨੀਰੀ ਬਿਜਾਈ ਹੈ ਜਾਂ ਲਵਾਈ ਹੈ, ਜਿਹੜੇ 3 ਨੁਕਤਿਆਂ ਦੀ ਮੈਂ ਗੱਲ ਕਰਦਾ ਨਾ, ਕਿਉਂਕਿ ਇਸ ਟਾਈਮ ਪ੍ਰਾਈਵੇਟ ਕਿਸਮਾਂ ਦਾ ਵੀ ਬੜਾ ਕਿਸਾਨ ਵੀਰਾਂ ਨੂੰ ਖਿੱਚ ਹੁੰਦੀ ਹੋਊਗੀ, ਕਿਉਂਕਿ ਪ੍ਰਮੋਸ਼ਨ ਬੜੀ ਹੁੰਦੀ ਹੈ, ਪ੍ਰਚਾਰ ਬੜਾ ਹੁੰਦਾ ਕਿ ਇਹਦਾ ਇੰਨਾ ਝਾੜ ਆ ਜੀ, ਇਹਦਾ ਇੰਨਾ ਝਾੜ ਆ। ਸੋ ਝਾੜ ਬਾਰੇ ਵੀ ਮੈਂ ਤਾਂ ਹੀ ਗੱਲ ਕਰਦਾ ਹੁੰਦਾ ਕਿਉਂਕਿ ਆਪਾਂ ਵੀ ਆਪਦੀ ਕਿਸਮ ਬਾਰੇ ਗੱਲ ਕਰੀਏ ਕਿ ਇਹਦਾ ਝਾੜ ਆ ਜਿਹੜਾ ਪਿਛਲੇ ਸਾਲਾਂ 'ਚ ਜੋ ਦੇਖਿਆ ਵੱਧ ਤੋਂ ਵੱਧ ਜਿਹੜਾ ਹੈਗਾ ਕਾਫੀ ਉੱਚਾ ਗਿਆ, 95 95 ਮਣ ਤੱਕ ਗਿਆ। ਪਰ ਜੇ ਆਪਾਂ 3 ਨੁਕਤੇ ਫੋਲੋ ਕਰ ਲਈਏ ਇਹ ਤਾਂ 35 36 ਕੁਇੰਟਲ ਤੱਕ ਬੜੇ ਆਰਾਮ ਨਾਲ। ਜਿਨ੍ਹਾਂ ਨੇ ਤੁਸੀਂ ਪਿਛਲੀ ਵਾਰ ਦਾ ਆਪਦਾ ਤਜਰਬਾ ਹੋਇਆ, ਬਿਜਾਈ ਦਾ ਸਮਾਂ, ਲਵਾਈ ਦਾ ਸਮਾਂ ਜਿਹੜਾ ਉਹ ਤੁਸੀਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਝਾੜ ਕਿੰਨਾ ਰਿਹਾ ਸੀ, ਕਿਉਂਕਿ ਕਾਫੀ ਵੱਡੇ ਰਕਬੇ 'ਚ ਇਸ ਵਾਰ ਬੀਜਿਆ ਜਾ ਰਿਹਾ ਹੈ। ਅਤੇ ਪੂਸਾ 44 ਦਾ ਕਈ ਕਿਸਾਨ ਵੀਰਾਂ ਨੇ ਜਿਹੜਾ ਝਾੜ ਕੇ ਬੀਜ ਪਿਛਲੀ ਵਾਰ ਰੱਖਿਆ ਵੀ ਨਹੀਂ ਗਾ, ਪੀ ਆਰ 126 ਰੱਖਿਆ ਅਤੇ ਇੰਨੇ ਚਿਰ ਦੀ ਇਹ ਵੈਰਾਈਟੀ ਹੋ ਗਈ ਆ ਹੁਣ ਕਾਮਯਾਬ। ਪਿਛਲੇ ਸਾਲਾਂ ਤੋਂ ਕਿਸਾਨ ਵੀਰਾਂ ਨੂੰ ਟੈਕਨੀਕਲ ਨੁਕਤੇ ਵੀ ਪਤਾ ਲੱਗੇ, ਮੇਰਾ ਖਿਆਲ ਵੀ ਆਪਦਾ ਬੀਜ ਤੁਸੀਂ ਝਾੜਿਆ ਹੋਊਗਾ ਜਾਂ ਇੱਕ ਦੂਜੇ ਨਾਲ ਕਿਸਾਨ ਵੀਰਾਂ ਨਾਲ ਵਟਾ ਸਕਦੇ ਆ। ਇਹਦੇ ਵਿੱਚ ਬਾਜ਼ਾਰ ਦੇ ਵਿੱਚ ਬਹੁਤਾ ਭੱਜਣ ਦੀ ਲੋੜ ਮੇਰਾ ਖਿਆਲ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਕਿਸਮਾਂ ਪਿਛਲੇ ਸਾਲਾਂ ਤੋਂ ਚੱਲ ਰਹੀਆਂ, ਆਪਣੇ ਕੋਲੇ ਆਪਦਾ ਬੀਜ ਹੋਣਾ ਚਾਹੀਦਾ। ਫਿਰ ਵੀ ਤੁਸੀਂ ਪੀ ਆਈ ਯੂ ਲੁਧਿਆਣਾ ਤੋਂ, ਕੇ ਵੀ ਕਿਆਂ ਤੋਂ ਇਹਦਾ ਬੀਜ ਲੈ ਵੀ ਸਕਦੇ ਹੋ। ਸੋ ਪੀ ਆਰ 126 ਦੇ ਜਿਹੜੇ 3 ਨੁਕਤੇ ਆ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਹੈ ਕਿਸਾਨ ਵੀਰੋ ਪਨੀਰੀ ਬਿਜਾਈ ਦਾ ਸਮਾਂ। ਪਨੀਰੀ ਬਿਜਾਈ ਅਗੇਤੀ ਕਰਾਂਗੇ ਤਾਂ ਸਾਰਾ ਆਪਣਾ ਸਿਸਟਮ ਹਿੱਲ ਜਾਣਾ। ਪਨੀਰੀ ਬਿਜਾਈ ਇਹਦੀ ਮਈ ਐਂਡ, ਜੇ ਆਪਾਂ ਨੂੰ ਅਗੇਤੇ ਤੋਂ ਅਗੇਤਾ ਵੀ ਲਾਉਣਾ ਤਾਂ 27, 28, 29 ਮਈ ਦੇ ਕਰੀਬ ਅਤੇ ਜੇ ਸਭ ਤੋਂ ਬਹੁਤ ਵਧੀਆ ਤੁਸੀਂ ਝਾੜ ਲੈਣਾ ਚਾਹੁੰਦੇ ਆ ਤਾਂ ਜੂਨ ਦੇ ਵਿੱਚ, ਉਹ ਵੀ 10 ਜੂਨ ਤੋਂ 20 ਜੂਨ, 25 ਜੂਨ, 28 ਜੂਨ, ਇੱਥੋਂ ਤੱਕ ਤੁਸੀਂ ਇਹਦੀ ਬਿਜਾਈ ਪਨੀਰੀ ਦੀ ਕਰਨੀ। ਜਿੰਨਾ ਲੇਟ ਲੈ ਜਾਓਗੇ ਓਨਾ ਚੰਗਾ ਰਹੂਗਾ। ਉਦੋਂ ਬਾਅਦ ਫਿਰ ਲਵਾਈ ਹੈ ਜਿਹੜੀ, ਪਹਿਲਾ ਨੁਕਤਾ ਆ ਗਿਆ ਪਨੀਰੀ ਬਿਜਾਈ ਦਾ ਸਮਾਂ, ਫੇਰ ਆ ਗਿਆ ਤੁਹਾਡਾ ਪਨੀਰੀ ਦੀ ਉਮਰ। ਜੇ ਪਨੀਰੀ ਤੁਸੀਂ ਮੰਨ ਲਓ ਵੀ 25 ਜੂਨ ਨੂੰ ਜਾਂ 20 ਜੂਨ ਨੂੰ ਬੀਜੀ ਆ, ਤਾਂ ਇਹ ਆਪਾਂ 23 ਤੋਂ 25 ਦਿਨ ਦੀ ਪਨੀਰੀ ਆ ਜਿਹੜੀ ਉਹ ਲਾ ਦੇਣੀ ਖੇਤ 'ਚ। ਜਿੰਨੀ ਵੱਡੀ ਪਨੀਰੀ ਹੁੰਦੀ ਜਾਊਗੀ, ਉਹਦੇ ਤਣੇ ਦੇ ਵਿੱਚ ਗੰਢਾਂ ਪੈ ਜਾਂਦੀਆਂ ਨੇ। ਜੇ ਪਨੀਰੀ 30 ਦਿਨ ਤੋਂ ਉੱਪਰ ਟੱਪ ਜਾਂਦੀ ਹੈ ਤਾਂ ਕੁਛ ਟਾਈਮ ਬਾਅਦ ਹੀ ਉਹਦੀ ਵਿਚਾਲੜੀ ਸ਼ਾਖ ਆ ਉਹ ਨਿਸਰ ਜਾਂਦੀ ਹੈ। ਬੇਸ਼ੱਕ ਜਿਹੜੀਆਂ ਫਿਰ ਕਿਸਾਨ ਵੀਰ ਖਾਦ ਉੱਪਰ ਯੂਰੀਆ ਬਹੁਤ ਜ਼ਿਆਦਾ ਪਾਉਣ ਲੱਗ ਪੈਂਦੇ ਆ, ਝਾੜ ਵੀ ਠੀਕ ਠਾਕ ਦੇ ਜਾਂਦਾ, ਪਰ ਜੇ ਆਪਾਂ ਪਨੀਰੀ ਛੋਟੀ ਲਾ ਲਈਏ ਤਾਂ ਉਹਦੇ ਵਿੱਚ ਹਰਜ ਹੀ ਕੀ ਹੈ? ਜੇ ਜ਼ਿਆਦਾ ਰਕਬਾ ਤਾਂ 2-3 ਵਾਰ 'ਚ ਪਨੀਰੀ ਬੀਜੋ। 23 ਤੋਂ 25 ਦਿਨ ਦੀ ਪਨੀਰੀ ਆਪਣੀ ਲੱਗ ਜਾਣੀ ਚਾਹੀਦੀ ਆ। ਜਿੰਨੀ ਛੋਟੀ ਪਨੀਰੀ ਲਾਉਂਗੇ ਓਨਾ ਚੰਗਾ ਝਾੜ ਤੁਹਾਡਾ ਇਹ ਦੇਊਗਾ, ਓਨਾ ਵਧੀਆ ਚੱਲੂਗਾ, ਆਪਾਂ ਨੂੰ ਬਾਹਲਾ ਜ਼ੋਰ ਨਹੀਂ ਲਾਉਣਾ ਪਊ, ਖਾਦਾਂ ਜ਼ਰੂਰਤ ਤੋਂ ਜ਼ਿਆਦਾ ਨਹੀਂ ਪਾਉਣੀਆਂ ਪੈਣਗੀਆਂ। ਜਿਹੜਾ ਪਨੀਰੀ ਲਵਾਈ ਆ, ਪਨੀਰੀ ਬਿਜਾਈ ਜਿਵੇਂ ਤੁਹਾਨੂੰ ਮੈਂ ਦੱਸਤਾ ਕਿ 10 ਤੋਂ 20 ਜੂਨ, 25 ਜੂਨ, 30 ਜੂਨ ਤੱਕ, ਅਤੇ ਜਿਹੜੀ ਲਵਾਈ ਹੈ ਇਹਦਾ ਬੈਸਟ ਟਾਈਮ ਆ ਜਿਹੜਾ 10 ਜੁਲਾਈ ਤੋਂ 25 ਜੁਲਾਈ ਆ। ਲੇਟ ਵੀ ਲਾ ਸਕਦੇ, ਪਹਿਲਾਂ ਵੀ ਤੁਸੀਂ ਲਾ ਸਕਦੇ, ਕਿਸਾਨ ਵੀਰ ਲਾਉਂਦੇ ਹੀ ਆ, ਪਰ ਬੈਸਟ ਆ ਜਿਹੜਾ 10 ਤੋਂ 25 ਜੁਲਾਈ, ਉਹਦੇ ਵਿੱਚ ਵੀ ਜਿਹੜਾ 15 ਤੋਂ 20 ਜੁਲਾਈ ਆ ਜਿਹੜਾ ਬਹੁਤ ਵਧੀਆ ਝਾੜ ਦਿੰਦਾ। ਫੇਰ ਤੁਹਾਡਾ ਆ ਗਿਆ ਪਨੀਰੀ ਆਪਾਂ ਲਾਉਣੀ ਕਿੰਨੇ ਕਿੱਲੋ ਬੀਜ ਨਾਲ। ਕਈ ਵਾਰ ਕਿਸਾਨ ਵੀਰ 3 ਕਿੱਲੋ ਨਾਲ ਕਿੱਲਾ ਲਾ ਲੈਂਦੇ ਆ। ਘੱਟੋ ਘੱਟ 5 ਤੋਂ 6 ਕਿੱਲੋ ਬੀਜ, ਕਿਉਂਕਿ ਰਿਕਮੈਂਡਡ 7-8 ਕਿੱਲੋ ਤੱਕ ਆ। ਘੱਟੋ ਘੱਟ 5 ਤੋਂ 6 ਕਿੱਲੋ ਬੀਜ ਨਾਲ ਆਪਾਂ ਕਿੱਲਾ ਲਾਉਣਾ, ਕਿਉਂਕਿ ਜੇ ਸੰਘਣਾ ਲਾਵਾਂਗੇ ਉਹਦੇ ਵਿੱਚ ਮਦਰ ਟਿਲਰ ਆ ਜਿਹੜੇ ਉਹ ਵੱਧ ਜਾਂਦੇ ਆ, ਆਪਾਂ ਨੂੰ ਜ਼ਰੂਰਤ ਤੋਂ ਜ਼ਿਆਦਾ ਯੂਰੀਆ ਨਹੀਂ ਪਾਉਣੀ ਪੈਂਦੀ। ਵਾਰ-ਵਾਰ ਯੂਰੀਆ 'ਤੇ ਮੈਂ ਤਾਂ ਸਟਰੈਸ ਦੇ ਰਿਹਾ ਵੀ ਪਿਛਲੀ ਵਾਰ 5-5 ਗੱਟੇ, 6-6 ਗੱਟੇ ਕਿਸਾਨ ਵੀਰਾਂ ਨੇ ਪੀ ਆਰ 126 'ਚ ਪਾਤੇ ਸੀ। ਆਪਣਾ 2-2.5 ਗੱਟਿਆਂ ਨਾਲ ਬਹੁਤ ਵਧੀਆ ਪਰਫੋਰਮੈਂਸ ਹੋ ਜਾਂਦੀ ਹੈ, ਕਿਉਂਕਿ ਬੈਲੈਂਸ ਨਿਊਟ੍ਰੀਸ਼ਨ ਦਿਓ, ਨਾਈਟ੍ਰੋਜਨ ਦਿਓ, ਫਾਸਫੋਰਸ ਦੀ ਘਾਟ ਆ ਉਹ ਦਿਓ, ਪੋਟਾਸ਼ ਦਿਓ ਜੇ ਫਾਸਫੋਰਸ ਦੀ ਘਾਟ ਆ ਮਿੱਟੀ ਪਰਖ ਆਧਾਰ 'ਤੇ, ਨਹੀਂ ਤਾਂ ਕਣਕ ਵਾਲੀ ਵਾਧੂ ਹੁੰਦੀ ਹੈ DAP। ਅਤੇ ਪੋਟਾਸ਼ ਦੀ ਘਾਟ ਆ ਪੋਟਾਸ਼ ਦਿਓ, ਸਲਫਰ ਦੀ ਘਾਟ ਆ ਸਲਫਰ ਦਿਓ, ਉੱਤੇ ਲੋਹਾ ਤੱਤ ਵਾਲੀਆਂ ਜੇ ਲੋਹਾ ਤੱਤ ਦੀ ਘਾਟ ਆਉਂਦੀ ਹੈ, ਹਲਕੀਆਂ ਦਰਮਿਆਨੇ ਤੋਂ ਹਲਕੀ ਜ਼ਮੀਨ ਆ, ਤਾਂ ਇਹ ਸਪਰੇਆਂ ਕਰੋ, ਇਹ ਨੁਕਤੇ ਅਪਣਾਓ। ਬਾਕੀ ਆਪਾਂ ਨਾਲ ਦੀ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।